ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾਉਣ ਲੱਗੇ ਹਾਂ ਬਹੁਤ ਹੀ ਵਧੀਆ ਤੇ ਸਵਾਦਿਸ਼ਟ ਮਠਿਆਈ, ਜਿਹਨੂੰ ਬਣਾਉਣ ਲਈ ਜੀ ਆਪਾਂ ਇਹ ਮਾਵਾ ਆਪਾਂ ਰੋਲ ਬਣਾਉਣ ਲੱਗੇ ਹਾਂ। ਹਾਂਜੀ, ਇਹ ਵਾਲੇ ਜੀ ਨਾਰੀਅਲ ਦੇ ਤੇ ਮਿਲਕ ਪਾਊਡਰ ਤੇ ਥੋੜੇ ਜਿਹੇ ਆਪਾਂ ਕਾਜੂ ਨੂੰ ਗ੍ਰਾਈਂਡ ਕਰਕੇ ਤੇ ਜੀ ਆਪਾਂ ਮਾਵਾ ਰੋਲ ਬਣਾਉਣੇ, ਜਿਹੜੇ ਕਿ ਬਹੁਤ ਹੀ ਵਧੀਆ ਤੇ ਸਵਾਦਿਸ਼ਟ ਬਣਦੇ ਹੈਗੇ ਆ। ਹਾਂਜੀ, ਇਹ ਰੋਲ ਬਣਾਉਣ ਲਈ ਆਪਣੇ ਕੋਲ ਜੀ ਇੱਕ ਕੱਪ ਆਪਾਂ ਮੈਜਰਿੰਗ ਜਿਹੜਾ ਲਿਆ ਹੈਗਾ ਆ, ਇਹ ਸ਼ੂਗਰ ਲਈ ਹੈਗੀ ਆ, ਤੇ ਨਾਲ ਹੀ ਇਹਦੇ ਆਪਾਂ ਇੱਕ ਕੱਪ ਸੇਮ ਹੀ ਜਿਹੜਾ ਹੈਗਾ ਆ ਨਾਰੀਅਲ ਦਾ ਬਰਾਦਾ ਲਿਆ ਹੈਗਾ ਆ। ਇਹ ਵਾਲਾ ਜੀ ਮਿਲਕ ਪਾਊਡਰ ਆ, ਇਹ ਵੀ ਇੱਕ ਕੱਪ ਹੀ ਹੈਗਾ ਆ। ਤਿੰਨ ਤੋਂ ਚਾਰ ਆਪਾਂ ਇਹਦੇ ਵਿੱਚ ਇਲਾਇਚੀਆਂ ਫਰੈਸ਼ ਪਾਵਾਂਗੇ, ਅੱਠ ਤੋਂ ਦਸ ਆਪਾਂ ਇਹਦੇ ਵਿੱਚ ਕਾਜੂ ਪਾਵਾਂਗੇ, ਇੱਕ ਚਮਚਾ ਜੀ ਆਪਾਂ ਇਹਦੇ ਵਿੱਚ ਘਿਓ ਦਾ ਪਾਵਾਂਗੇ ਤੇ ਦੋ ਤੋਂ ਤਿੰਨ ਚਮਚੇ ਆਪਾਂ ਪਾ ਕੇ ਤਾਂ ਡੋ ਬਣਾਵਾਂਗੇ ਮਿਲਕ ਜਿਹੜਾ ਹੈਗਾ ਆ। ਇਹ ਜੀ ਬਹੁਤ ਹੀ ਵਧੀਆ ਬਣਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈਗੀ ਮਠਿਆਈ। ਚਲੋ ਜੀ, ਆਪਾਂ ਹੁਣ ਸਟਾਰਟ ਕਰਦੇ ਹਾਂ। ਹਾਂਜੀ, ਆਪਾਂ ਜੀ ਹੁਣ ਸਭ ਤੋਂ ਪਹਿਲਾਂ ਕੀ ਕਰਨਾ ਆ, ਜਿਹੜਾ ਆਪਣੇ ਕੋਲ ਇੱਕ ਕੱਪ ਸ਼ੂਗਰ ਦਾ ਹੈਗਾ ਆ, ਇਹਨੂੰ ਆਪਾਂ ਇਹ ਗ੍ਰਾਈਂਡਰ ਦੇ ਵਿੱਚ ਪਾ ਲੈਣਾ ਹੈਗਾ ਆ। ਇਹਦੇ ਵਿੱਚ ਹੀ ਆਪਣੀਆਂ ਜਿਹੜੀਆਂ ਤਿੰਨ ਤੋਂ ਚਾਰ ਇਲਾਇਚੀਆਂ ਹੈਗੀਆਂ ਵਿੱਚ ਪਾ ਕੇ ਆਪਾਂ ਇਹਨੂੰ ਪੀਸ ਲੈਣਾ ਹੈਗਾ ਆ, ਕਿਉਂਕਿ ਜਿਹੜੀ ਸ਼ੂਗਰ ਹੈਗੀ ਇਹਨੂੰ ਆਪਾਂ ਫਾਈਨ ਪਾਊਡਰ ਬਣਾਉਣਾ ਹੈਗਾ ਆ। ਹਾਂਜੀ, ਇਹ ਜੀ ਆਪਾਂ ਇਸ ਤਰ੍ਹਾਂ ਪੀਸ ਲਈ ਹੈਗੀ ਆ, ਇਹਦਾ ਬਹੁਤ ਵਧੀਆ ਹਾਂਜੀ ਫਾਈਨ ਪਾਊਡਰ ਬਣ ਗਿਆ ਹੈਗਾ ਆ। ਵਿੱਚ ਆਪਾਂ ਇਲਾਇਚੀਆਂ ਵੀ ਇਹਨੂੰ ਆਪਾਂ ਬਾਉਲ ਦੇ ਵਿੱਚ ਹੁਣ ਪਾ ਲੈਣਾ ਹੈਗਾ ਆ। ਇਸ ਤੋਂ ਬਾਅਦ ਸੇਮ ਹੀ ਆਪਣਾ ਜਿਹੜਾ ਨਾਰੀਅਲ ਹੈਗਾ ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ, ਕਿਉਂਕਿ ਇਹਨੂੰ ਆਪਾਂ ਬਰੀਕ ਕਰਨਾ ਹੈਗਾ ਆ, ਫਾਈਨ ਪਾਊਡਰ ਬਣਾਉਣਾ ਇਹਦਾ ਵੀ, ਜਿਹੜਾ ਚੰਗੀ ਤਰ੍ਹਾਂ ਫਿਰ ਮਿਕਸ ਹੋ ਜਾਏ। ਇਹਨੂੰ ਆਪਾਂ ਥੋੜਾ ਥੋੜਾ ਕਰਕੇ ਪੀਸਣਾ, ਕਿਉਂਕਿ ਇਹਦੇ ਵਿੱਚ ਆਇਲ ਹੁੰਦਾ ਹੈਗਾ ਆ। ਆਪਣਾ ਜੀ ਨਾਰੀਅਲ ਵੀ ਜਿਹੜਾ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਹੈਗਾ ਆ ਤੇ ਇਹਨੂੰ ਹੁਣ ਆਪਾਂ ਬਰੀਕ ਫਾਈਨ ਪਾਊਡਰ ਬਣਾ ਲਿਆ ਹੈਗਾ। ਇਹਦੇ ਵਿੱਚ ਹੀ ਆਪਾਂ ਜੀ ਐਡ ਕਰ ਦੇਣਾ ਹੁਣ ਇਹ ਵੀ। ਜਿਹੜੇ ਆਪਣੇ ਥੋੜੇ ਜਿਹੇ ਜੀ ਕਾਜੂ ਹੈਗੇ, ਇਸ ਤਰ੍ਹਾਂ ਆਪਾਂ ਉਹ ਵੀ ਪੀਸ ਲੈਣੇ ਹੈਗੇ ਆ। ਇਹ ਵਾਲੇ ਆਪਣੇ ਕੋਲ ਥੋੜੇ ਜਿਹੇ ਕਾਜੂ ਹੈਗੇ ਦਸ ਤੋਂ ਬਾਰਾਂ, ਇਹ ਵੀ ਆਪਾਂ ਬਰੀਕ ਪੀਸ ਲੈਣੇ ਆ। ਥੋੜੇ ਜਿਹੇ ਆਪਾਂ ਇਹਦੇ ਨਾਲ ਜੀ ਸ਼ੂਗਰ ਮਿਕਸ ਕਰਾਂਗੇ, ਕਿਉਂਕਿ ਫਿਰ ਨਹੀਂ ਤਾਂ ਇਹ ਪੀਸ ਨਹੀਂ ਹੁੰਦੇ ਹੈਗੇ। ਆਪਣੇ ਜੀ ਜਿਹੜੇ ਕਾਜੂ ਸੀਗੇ ਆਪਾਂ ਉਹ ਵੀ ਇਹ ਬਰੀਕ ਪੀਸ ਲਏ ਹੈਗੇ ਆ। ਇਹ ਵੀ ਮਿਕਸਚਰ ਆਪਾਂ ਜੀ ਇਦਾਂ ਫਾਈਨ ਪਾਊਡਰ ਹੀ ਇਹਦਾ ਵੀ ਬਣਾਉਣਾ ਹੈਗਾ ਆ। ਹੁਣ ਆਪਾਂ ਜੀ ਇਹ ਸਾਰੀਆਂ ਚੀਜ਼ਾਂ ਨੂੰ ਵਿੱਚ ਮਿਕਸ ਕਰ ਦੇਣਾ ਹੈਗਾ ਆ।
ਆਪਣਾ ਜਿਹੜਾ ਜੀ ਹੈਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨਾ ਹੈਗਾ। ਆਪਾਂ ਇਹਨਾਂ ਨੂੰ ਹੱਥ ਨਾਲ ਹੀ ਕਰ ਲੈਣਾ ਹੈਗਾ ਆ। ਇਹਦੇ ਵਿੱਚ ਆਪਾਂ ਕਾਜੂ ਵੀ ਪਾ ਦਿੱਤਾ, ਇਹਦੇ ਵਿੱਚ ਜਿਹੜਾ ਆਪਣਾ ਨਾਰੀਅਲ ਸੀਗਾ ਬਰਾਦਾ ਉਹ ਵੀ ਆਪਾਂ ਪਾ ਦਿੱਤਾ ਤੇ ਸ਼ੂਗਰ ਵੀ। ਹੁਣ ਆਪਣਾ ਜਿਹੜਾ ਜੀ ਇਹ ਇੱਕ ਕੱਪ ਮਿਲਕ ਪਾਊਡਰ ਹੈ, ਇਹ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਦੇਣਾ ਹੈਗਾ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲੈਣਾ ਸਾਰੀਆਂ ਚੀਜ਼ਾਂ ਨੂੰ। ਆਪਾਂ ਜੀ ਇਹ ਮਠਿਆਈ ਬਣਾਉਣ ਲਈ ਆਪਾਂ ਨੂੰ ਸਟੋਵ ਨਹੀਂ ਚਲਾਉਣਾ ਪੈਣਾ ਹੈਗਾ, ਆਪਾਂ ਇਸ ਤਰ੍ਹਾਂ ਹੀ ਡੋ ਬਣਾ ਕੇ ਇਹ ਬਣਾਉਣੀ ਹੈਗੀ ਆ। ਬਹੁਤ ਵਧੀਆ ਜੀ ਬਣਦੀ ਆ ਤੇ ਬਹੁਤ ਛੇਤੀ ਵੀ ਬਣ ਜਾਂਦੀ ਆ। ਹੁਣ ਆਪਣਾ ਜੀ ਚੰਗੀ ਤਰ੍ਹਾਂ ਜਿਹੜਾ ਹੈਗਾ ਆ ਪਾਊਡਰ ਸਾਰਾ ਮਿਕਸ ਹੋ ਗਿਆ ਸਾਰੀਆਂ ਚੀਜ਼ਾਂ। ਹੁਣ ਜੀ ਆਪਾਂ ਇਹਨੂੰ ਕੀ ਕਰਨਾ ਹੈਗਾ ਆ, ਆਪਾਂ ਥੋੜਾ ਥੋੜਾ ਇਹਦੇ ਵਿੱਚ ਦੁੱਧ ਪਾ ਕੇ ਨਾ ਤੇ ਇਹਨੂੰ ਆਪਾਂ ਜਿੱਦਾਂ ਆਪਾਂ ਆਟਾ ਗੁੰਨਦੇ ਇਸ ਤਰ੍ਹਾਂ ਆਪਾਂ ਜੀ ਡੋ ਬਣਾਉਣੀ ਹੈਗੀ ਹੈ। ਤਿੰਨ ਚਮਚੇ ਮੈਂ ਪਾਏ ਹੈਗੇ ਆ, ਬਹੁਤ ਜ਼ਿਆਦਾ ਨਹੀਂ ਪਾਉਣਾ ਹੈਗਾ ਕਿਉਂਕਿ ਆਪਾਂ ਇਹਨੂੰ ਹੌਲੀ ਹੌਲੀ ਕਰਨਾ ਹੈਗਾ ਤੇ ਆਪਾਂ ਇਹਨੂੰ ਹੱਥ ਦੇ ਨਾਲ ਹੀ ਇੱਦਾਂ ਗੁੰਨਣਾ ਹੈਗਾ ਆ, ਜਿਸ ਤਰ੍ਹਾਂ ਆਪਾਂ ਆਟਾ ਗੁੰਨਦੇ ਇਸ ਤਰ੍ਹਾਂ ਹੀ। ਇਹ ਜੀ ਬਹੁਤ ਵਧੀਆ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਜਿਹੜੇ ਰੋਲ ਬਣਦੇ ਹੈਗੇ ਆ, ਮਠਿਆਈ ਜਿਹੜੀ ਆ। ਕਿਉਂਕਿ ਜੇ ਆਪਾਂ ਇੱਕਦਮ ਇਹਦੇ ਵਿੱਚ ਜ਼ਿਆਦਾ ਦੁੱਧ ਪਾਤਾ ਤਾਂ ਫਿਰ ਵੀ ਆਪਣੀ ਡੋ ਜਿਹੜੀ ਆ ਉਹ ਬਹੁਤ ਸੌਫਟ ਹੋ ਜਾਂਦੀ ਆ। ਜ਼ਿਆਦਾ ਨਹੀਂ, ਆਪਾਂ ਦੋ ਤਿੰਨ ਚਮਚੇ ਪਹਿਲਾਂ ਪਾਉਣੇ ਹੈਗੇ ਆ। ਇੰਨੇ ਦੇ ਨਾਲ ਇਹ ਬਹੁਤ ਵਧੀਆ ਜੀ ਹੁਣ ਇਹ ਡੋ ਆਪਣੀ ਬਣ ਚੱਲੀ ਹੈਗੀ ਆ। ਹਾਂਜੀ, ਇੱਕ ਚਮਚਾ ਜੀ ਇਹਦੇ ਵਿੱਚ ਮੈਂ ਇਹ ਘਿਓ ਦਾ ਪਾਉਂਗੀ, ਇਹ ਦੇਸੀ ਘਿਓ ਹੈਗਾ, ਇਹਦੇ ਨਾਲ ਫਿਰ ਬਹੁਤ ਵਧੀਆ ਜੀ ਇਹਦਾ ਟੇਸਟ ਆਉਂਦਾ ਹੈਗਾ ਆ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕੰਟੀਨਿਊ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਤਾਂ ਆਪਾਂ ਡੋ ਬਣਾ ਲੈਣੀ ਆ। ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਕਰਨਾ ਹੈਗਾ ਹੈ, ਮੈਸ਼ ਕਰਨਾ ਹੈ ਆਪਣਾ ਜੀ ਇਹ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਮੈਸ਼ ਕਰਕੇ ਮਿਲਕ ਪਾਊਡਰ, ਨਾਰੀਅਲ ਤੇ ਜਿਹੜੀ ਸ਼ੂਗਰ ਸੀਗੀ ਆਪਣੀ ਵਿੱਚ ਆਪਾਂ ਕਾਜੂ ਗ੍ਰਾਈਂਡ ਕਰਕੇ ਪਾਤਾ। ਇਹ ਜੀ ਹੁਣ ਆਪਣੀ ਬਹੁਤ ਵਧੀਆ ਦੇਖੋ ਜੀ ਹੁਣ ਡੋ ਬਣ ਗਈ ਹੈਗੀ ਆ। ਇਸ ਤਰ੍ਹਾਂ ਹੀ ਆਪਣੀ ਬਣਨੀ ਚਾਹੀਦੀ ਸੀਗੀ, ਨਾ ਇਹ ਜ਼ਿਆਦਾ ਸੌਫਟ ਚਾਹੀਦੀ ਆ ਤੇ ਨਾ ਜ਼ਿਆਦਾ ਹਾਰਡ ਚਾਹੀਦੀ। ਹੁਣ ਆਪਾਂ ਇਹਨੂੰ ਜੀ ਇਦਾਂ ਇੱਕ ਇਹਦੇ ਉੱਤੇ ਰੋਲਿੰਗ ਪੈਨ ਦੇ ਉੱਤੇ, ਫੱਟੀ ਦੇ ਉੱਤੇ ਆਪਾਂ ਇਦਾਂ ਰੱਖ ਕੇ ਇਹਦੇ ਆਪਾਂ ਜੀ ਛੋਟੇ ਛੋਟੇ ਜਿਹੇ ਪੇੜੇ ਬਣਾ ਲੈਣੇ ਹੈਗੇ ਆ। ਤਾਂ ਜਿੱਤੋਂ ਕਿ ਆਪਾਂ ਜੀ ਇਹਦੇ ਚਾਰ ਰੋਲ ਬਣਾਉਣੇ ਹੈਗੇ, ਜਿੰਨੇ ਵੀ ਚਾਰ ਪੰਜ ਬਣ ਗਏ ਉਨੇ ਕੁ ਆਪਾਂ ਇਹ ਤੋੜ ਕੇ ਰੱਖ ਲੈਣੇ ਹੈਗੇ ਆ।
ਇਸ ਤਰ੍ਹਾਂ ਆਪਾਂ ਜੀ ਇਹਨੂੰ ਥੋੜਾ ਚਿਰ ਇਹਨੂੰ ਜਿਹੜੀ ਕਿ ਇੱਦਾਂ ਇੱਕਦਮ ਮਲਣਾ ਹੈਗਾ ਆ ਤੇ ਫਿਰ ਇਹ ਬਹੁਤ ਜ਼ਿਆਦਾ ਹੋਰ ਸੌਫਟ ਹੋ ਜਾਂਦਾ ਆ। ਆਪਣੇ ਜੀ ਆਪਾਂ ਹੁਣ ਜਿਹੜੀ ਇਹ ਡੋ ਹੈਗੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਲ ਲਿਆ ਹੈਗਾ, ਹੁਣ ਬਹੁਤ ਜ਼ਿਆਦਾ ਇਹ ਸੌਫਟ ਹੋ ਗਈ ਆ। ਹੁਣ ਆਪਾਂ ਕੀ ਕਰਨਾ ਜੀ, ਇੱਕ ਟਰੇ ਜਿਹੜੀ ਲੈਣੀ ਆ ਉਹ ਆਪਾਂ ਗਰੀਸ ਕਰ ਲੈਣੀ ਆ, ਜਾਂ ਆਪਾਂ ਉਹਦੇ ਵਿੱਚ ਫੋਇਲ ਪੇਪਰ ਲਾ ਸਕਦੇ ਹੈਗੇ ਆ। ਤੇ ਇਹਨੂੰ ਆਪਾਂ ਜੀ ਤਿੰਨ ਚਾਰ ਇਹਦੀਆਂ ਜਿਹੜੀਆਂ ਲੋਈਆਂ ਤੋੜ ਲੈਣੀਆਂ, ਜਿੱਦਾਂ ਆਪਾਂ ਪੇੜੇ ਕਹਿ ਦਿੰਦੇ ਹੈਗੇ ਆ, ਉਹ ਆਪਾਂ ਇਹਨੂੰ ਫਿਰ ਆਪਾਂ ਇਹਦੇ 'ਚ ਰੋਲ ਬਣਾਉਣੇ ਜਿੰਨੇ ਵੀ ਆਪਣੇ ਬਣਦੇ, ਜੇ ਦੋ ਤਿੰਨ ਜਿੰਨਾ ਵੀ ਆਪਣੇ ਕੋਈ ਇਹ ਡੋ ਹੈਗੀ ਆ। ਇਹਨੂੰ ਇਸ ਤਰ੍ਹਾਂ ਇੱਥੇ ਆਪਾਂ ਰੱਖ ਲੈਣਾ ਹੈਗਾ ਆ। ਹਾਂਜੀ, ਇਹਦੇ ਮੈਂ ਤਿੰਨ ਬਣਾਏ ਹੈਗੇ ਆ। ਹੁਣ ਆਪਾਂ ਜੀ ਇਸ ਤਰ੍ਹਾਂ ਇਹਦੇ ਜਿੱਦਾਂ ਆਪਾਂ ਰੋਲ ਨਹੀਂ ਬਣਾਉਂਦੇ ਹੈਗੇ, ਰੋਲ ਬਣਾਉਣੇ ਹੈਗੇ ਆ। ਜਿੰਨੇ ਵੀ ਆਪਾਂ ਲੰਬੇ ਬਣਾਉਣੇ ਹੈਗੇ ਤਾਂ ਆਪਾਂ ਇਹਨੂੰ ਬਣਾ ਕੇ ਤੇ ਫਿਰ ਜੀ ਆਪਾਂ ਟਰੇ ਦੇ ਵਿੱਚ ਹੀ ਰੱਖ ਦੇਣੇ ਹੈਗੇ ਆ। ਇਹਨੂੰ ਆਪਾਂ ਹਾਫ ਐਨ ਆਵਰ ਲਈ ਫਿਰ ਇਹਨੂੰ ਜਿਹੜੀ ਕਿ ਇਹ ਪੱਖੇ ਦੇ ਥੱਲੇ ਤੁਸੀਂ ਰੱਖ ਸਕਦੇ ਆ, ਥੋੜ੍ਹੇ ਜਿਹੇ ਡਰਾਈ ਹੋ ਜਾਂਦੇ ਆ, ਫਿਰ ਆਪਾਂ ਇਹਨਾਂ ਨੂੰ ਰੋਲ ਕੱਟ ਸਕਦੇ ਆ ਜਿੱਦਾਂ ਤੇ ਵੀ ਆਪਾਂ ਸਾਈਜ਼ ਦੇਣਾ ਹੈਗਾ ਆ। ਇਸ ਤਰ੍ਹਾਂ ਜੀ ਆਪਾਂ ਬਣਾ ਕੇ ਇੱਥੇ ਹੀ ਰੱਖ ਦੇਣੇ ਹੈਗੇ ਆ ਟਰੇ ਦੇ ਵਿੱਚ। ਸੇਮ ਹੀ ਆਪਾਂ ਹੋਰ ਬਣਾ ਲੈਣਾ ਇੱਦਾਂ ਹੀ। ਸਾਰੇ ਕੰਟੀਨਿਊ ਆਪਾਂ ਸਾਰੇ ਰੋਲ ਬਣਾ ਕੇ ਜੀ ਟਰੇ ਦੇ ਵਿੱਚ ਰੱਖ ਦੇਣੇ ਹੈਗੇ ਆ। ਆਪਣੇ ਜੀ ਜਿਹੜੇ ਇਹ ਰੋਲ ਸੀਗੇ ਆਪਾਂ ਇਹ ਬਣਾ ਲਏ ਹੈਗੇ ਆ। ਹੁਣ ਆਪਣੇ ਇਹ ਤਿੰਨ ਰੋਲ ਜਿਹੜੀ ਆਪਣੀ ਡੋ ਸੀਗੀ ਤਿੰਨ ਬਣੇ ਹੈਗੇ ਆ। ਤੇ ਇਸ ਤਰ੍ਹਾਂ ਆਪਾਂ ਜੀ ਹੁਣ ਇਹਨੂੰ ਪੱਖੇ ਦੇ ਥੱਲੇ ਰੱਖ ਦੇਣਾ ਆਪਾਂ ਘੰਟਾ ਡੇਢ ਘੰਟਾ ਲਈ। ਜੇ ਆਪਾਂ ਨਹੀਂ ਵੀ ਪੱਖੇ ਦੇ ਥੱਲੇ ਰੱਖਣੇ, ਜੇ ਆਪਾਂ ਫਰਿੱਜ 'ਚ ਰੱਖਣੇ ਆ ਤਾਂ ਫਿਰ ਆਪਾਂ ਨੂੰ ਕੰਟੇਨਰ ਦੇ ਵਿੱਚ ਪਾ ਕੇ ਢੱਕਣ ਲਾ ਕੇ ਰੱਖਣੇ ਪੈਣੇ ਆ, ਨਹੀਂ ਤਾਂ ਫਿਰ ਮੋਇਸਚਰ ਬਹੁਤ ਜ਼ਿਆਦਾ ਡੱਬੇ ਦੇ ਵਿੱਚ ਆ ਜਾਂਦਾ ਆ। ਤੇ ਬੈਟਰ ਆ ਜੇ ਤੁਸੀਂ ਪੱਖੇ ਦੇ ਥੱਲੇ ਰੱਖ ਦੋ ਇੱਕ ਘੰਟਾ ਤੇ ਡਰਾਈ ਹੋ ਜਾਣੇ, ਤੇ ਫਿਰ ਆਪਾਂ ਜੀ ਇਹਨਾਂ ਨੂੰ ਕੱਟ ਕੇ ਗਾਰਨਿਸ਼ ਕਰ ਸਕਦੇ ਹੈਗੇ ਆ। ਹੁਣ ਜੀ ਆਪਾਂ ਇਹਨਾਂ ਨੂੰ ਰੱਖਦੇ ਇੱਕ ਘੰਟੇ ਲਈ। ਆਪਣੇ ਜੀ ਜਿਹੜੇ ਰੋਲ ਆਪਾਂ ਬਣਾ ਕੇ ਰੱਖੇ ਸੀਗੇ, ਇਹਨਾਂ ਨੂੰ ਘੰਟਾ ਡੇਢ ਘੰਟਾ ਆਪਾਂ ਇੱਦੇ ਰੂਮ ਟੈਂਪਰੇਚਰ ਤੇ ਰਹਿਣ ਦਿੱਤਾ ਸੀਗਾ। ਹੁਣ ਜੀ ਇਹ ਬਹੁਤ ਵਧੀਆ ਜੀ ਸੈੱਟ ਹੋ ਗਏ ਆ, ਜਿੱਦਾਂ ਜੰਮ ਗਏ ਹੈਗੇ ਆ। ਹੁਣ ਕੀ ਕਰਨਾ ਆ, ਆਪਾਂ ਇਹਨਾਂ ਦੇ ਉੱਤੇ ਜਿਹੜਾ ਵੀ ਗਾਰਨਿਸ਼ ਕਰਨਾ ਆ ਤੇ ਇਹਨਾਂ ਨੂੰ ਆਪਾਂ ਇਹਦੇ ਉੱਤੇ ਵਰਕ ਲਗਾਉਣੇ ਹੈਗੇ ਆ ਜਾਂ ਪਿਸਤਾ ਲਗਾਉਣਾ, ਜੋ ਵੀ ਤੁਹਾਡੀ ਮਰਜ਼ੀ ਆ ਤੁਸੀਂ ਉਹ ਲਗਾ ਸਕਦੇ ਆ। ਹੁਣ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕਲੋਜ਼ ਜਿਹਾ ਕਰਕੇ ਇਕੱਠਿਆਂ ਦੇ ਉੱਤੇ, ਹਾਂਜੀ, ਇਹ ਮੈਂ ਵਰਕ ਲਗਾਉਂਗੀ। ਹਾਂਜੀ, ਸਮ ਟਾਈਮ ਹਾਂਜੀ ਹੱਥ ਨਾਲ ਜੁੜ ਜਾਂਦੇ ਆ ਜੀ, ਪਤਲੇ ਬਹੁਤ ਆ। ਇਸ ਤਰ੍ਹਾਂ ਜੀ ਆਪਾਂ ਪੇਪਰ ਦੇ ਨਾਲ ਹੀ ਇਹ ਲਗਾ ਦੇਣੇ ਹੈਗੇ ਆ, ਕਿਉਂਕਿ ਨਹੀਂ ਤਾਂ ਇਹ ਆਪਣੇ ਹੱਥ ਨੂੰ ਹੀ ਲੱਗ ਜਾਂਦੇ ਹੈਗੇ ਆ। ਇੱਕ ਦੋ ਆਪਾਂ ਹੋਰ ਲਗਾਵਾਂਗੇ। ਹਾਂਜੀ, ਜੇ ਤੁਸੀਂ ਨਹੀਂ ਵੀ ਵਰਕ ਲਗਾਉਣੇ ਤਾਂ ਤੁਸੀਂ ਇਸ ਤਰ੍ਹਾਂ ਵੀ ਉੱਤੇ ਪਿਸਤਾ ਵਗੈਰਾ ਪਾ ਸਕਦੇ ਹੈਗੇ ਆ। ਥੋੜ੍ਹੀ ਜਿਹੀ ਜ਼ਿਆਦਾ ਇਹਦੇ ਨਾਲ ਫਿਰ ਨਾਈਸ ਲੱਗਦੀ ਆਪਣੀ ਮਠਿਆਈ ਜਿਹੜੀ ਹੈਗੀ ਆ।
ਹਾਂਜੀ, ਇਸ ਤਰ੍ਹਾਂ ਜਿੱਥੇ ਵੀ ਆਪਾਂ ਜੀ ਥੋੜ੍ਹੇ ਥੋੜ੍ਹੇ ਲਾ ਦੇਣੇ ਆ, ਸਾਰੇ ਤੇ ਨਹੀਂ ਵੀ ਹੈਗੇ। ਇਹਦੇ ਨਾਲ ਜੀ ਆਪਣੀ ਮਠਿਆਈ ਬਹੁਤ ਵਧੀਆ ਲੱਗਦੀ ਆ। ਹੁਣ ਜੀ ਆਪਾਂ ਇਹਨੂੰ ਕੀ ਕਰਨਾ ਹੈਗਾ, ਇਹਦੇ ਆਪਾਂ ਛੋਟੇ ਛੋਟੇ ਪੀਸ ਬਣਾ ਲੈਣੇ ਹੈਗੇ ਆ, ਫਿਰ ਆਪਾਂ ਜੀ ਇਹਨੂੰ ਟਰੇ ਦੇ ਵਿੱਚ ਪਾ ਲੈਣਾ ਹੈਗਾ ਆ। ਹੁਣ ਮੈਂ ਜੀ ਇਹਨੂੰ ਪੀਸ ਕੱਟ ਲਵਾਂਗੀ ਇਹਦੇ। ਹਾਂਜੀ, ਜਿੱਡੇ ਵੀ ਤੁਸੀਂ ਪੀਸ ਕੱਟਣੇ ਹੈਗੇ ਆ, ਤੁਸੀਂ ਇਸ ਤਰ੍ਹਾਂ ਮਾਰਕ ਲਗਾ ਸਕਦੇ ਆ, ਫਿਰ ਆਪਣੇ ਪੀਸ ਜਿਹੜੇ ਸਾਰੇ ਜੀ ਇਕੁਅਲ ਬਣ ਜਾਂਦੇ ਹੈਗੇ ਆ। ਇਸ ਤਰ੍ਹਾਂ ਜੀ ਆਪਾਂ ਨੇ ਇਹ ਮਠਿਆਈ ਜਿਹੜੀ ਬਹੁਤ ਵਧੀਆ ਹਾਂਜੀ ਆਪਣੀ ਬਣ ਗਈ ਹੈਗੀ ਆ। ਤਾਂ ਆਪਾਂ ਇਹਨੂੰ ਹੁਣ ਜੀ ਪਲੇਟ ਦੇ ਵਿੱਚ ਰੱਖ ਕੇ ਸਰਵ ਕਰ ਸਕਦੇ ਹੈਗੇ ਆ। ਇਹ ਜੀ ਬਹੁਤ ਹੀ ਵਧੀਆ ਬਿਨਾਂ ਗੈਸ ਲਾਏ ਆਪਾਂ ਇਹ ਵਾਲੀ ਮਠਿਆਈ ਬਣਾਈ ਹੈਗੀ ਆ। ਇਹ ਬਹੁਤ ਹੀ ਜੀ ਛੇਤੀ ਬਣ ਜਾਂਦੀ ਹੈ ਕਿ ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ ਇਹਨੂੰ ਇੱਕ ਘੰਟਾ ਹੀ ਲੱਗਦਾ ਹੈਗਾ ਜਦੋਂ ਆਪਾਂ ਇਹਨੂੰ ਸੈੱਟ ਹੋਣ ਨੂੰ ਰੱਖਦੇ ਹੈਗੇ ਆ ਕਾਊਂਟਰ ਦੇ ਉੱਤੇ। ਤੇ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ, ਪਰ ਆਪਾਂ ਨੂੰ ਫਿਰ ਡੱਬੇ ਦੇ ਵਿੱਚ ਪਾ ਕੇ ਬੰਦ ਕਰਕੇ ਰੱਖਣੀ ਪੈਂਦੀ ਹੈਗੀ ਆ। ਹਾਂਜੀ, ਇਹ ਜੀ ਆਪਣੀ ਮਠਿਆਈ ਬਣ ਗਈ ਹੈਗੀ ਆ ਜੀ, ਬਹੁਤ ਹੀ ਵਧੀਆ ਬਣੀ ਹੈਗੀ ਆ। ਇਸ ਤਰ੍ਹਾਂ ਤੁਸੀਂ ਇਹਨੂੰ ਜੇ ਹੋਰ ਵੀ ਜ਼ਿਆਦਾ ਇਹਨੂੰ ਗਾਰਨਿਸ਼ ਕਰਨਾ ਹੈਗਾ ਤਾਂ ਆਪਾਂ ਇੱਕ ਇੱਕ ਇਹਦੇ ਉੱਤੇ ਪਿਸਤਾ ਵਗੈਰਾ ਲਗਾ ਸਕਦੇ ਆ, ਜਿਹੜਾ ਕਿ ਬਹੁਤ ਹੀ ਜ਼ਿਆਦਾ ਨਾਈਸ ਲੱਗਦਾ ਡੈਕੋਰੇਟ ਕੀਤਾ ਹੋਇਆ। ਪਿਸਤਾ ਲਗਾ ਲਓ ਤੁਸੀਂ, ਕੁਛ ਵੀ ਬਦਾਮ ਵੀ ਆਪਾਂ ਲਗਾ ਸਕਦੇ ਹੈਗੇ ਆ। ਥੋੜਾ ਜਿਹਾ ਆਪਾਂ ਨੇ ਲਗਾਉਣਾ ਹੈਗਾ, ਬਹੁਤ ਜ਼ਿਆਦਾ ਨਹੀਂ। ਹਾਂਜੀ ਜੀ, ਇਹ ਦੇਖੋ ਜੀ ਬਹੁਤ ਹੀ ਵਧੀਆ ਮਠਿਆਈ ਬਣੀ ਆ ਤੇ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ ਦਸ ਤੋਂ ਬਾਰਾਂ ਮਿੰਟ ਹੀ ਲੱਗਦੇ ਹੈਗੇ ਆ। ਇੱਕ ਘੰਟਾ ਆਪਾਂ ਇਹਨੂੰ ਜਮਾਉਣ ਨੂੰ ਜਦੋਂ ਰੱਖਿਆ ਸੀਗਾ, ਸੈੱਟ ਕਰਨ ਨੂੰ ਲੱਗਾ ਹੈਗਾ ਆ। ਹੁਣ ਇਹ ਜੀ ਬਹੁਤ ਵਧੀਆ ਮਠਿਆਈ ਬਣੀ ਆ ਤੇ ਤੁਸੀਂ ਵੀ ਇਸ ਤਰ੍ਹਾਂ ਜੀ ਇਹ ਆਪਾਂ ਜੀ ਤਿੰਨ ਚੀਜ਼ਾਂ ਨੂੰ ਮਿਲਾ ਕੇ ਇਹ ਮਠਿਆਈ ਬਣਾਈ ਹੈਗੀ ਆ, ਕਾਜੂ, ਨਾਰੀਅਲ ਤੇ ਮਿਲਕ ਪਾਊਡਰ। ਬਹੁਤ ਵਧੀਆ। ਹਾਂਜੀ, ਇਹਦੀ ਮੈਜਰਮੈਂਟ ਇੱਕ ਇੱਕ ਕੱਪ ਹੀ ਆਪਾਂ ਲੈਣਾ ਹੈਗਾ ਤੇ ਮਠਿਆਈ ਵਧੀਆ ਬਣੀ। ਤੁਸੀਂ ਵੀ ਇਸ ਤਰ੍ਹਾਂ ਬਣਾਉਣੀ ਜੀ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।